ਅਸੀਂ ਪਹੁੰਚੇ ਪਿੰਡ ਗੁੱਜਰਾਂ ਦੇ ਵਿੱਚ, ਜਿੱਥੇ ਕਿ ਸ਼- ਸ਼ਰਾਬ ਪੀਣ ਦੇ ਨਾਲ ਚਾਰ ਨੌਜਵਾਨਾਂ ਦੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਪਿੰਡ ਦੇ ਮਾਹੌਲ ਦੀਆਂ ਤਸਵੀਰਾਂ ਵਿਖਾਉਂਦੇ ਹਾਂ ਕਿ ਜਿੱਥੇ ਲੋਕ ਆਏ ਹਨ, ਇਕੱਠੇ ਹੋਏ ਹਨ, ਅਫਸੋਸ ਪ੍ਰਗਟ ਕਰ ਰਹੇ ਹਨ। ਸਾਡੇ ਨਾਲ ਕੁਝ ਪਿੰਡ ਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਚਾਰ ਨੌਜਵਾਨ ਨੇ ਕਿ
ਬਹੁਤ ਮਾੜਾ ਕੰਮ ਹੋਇਆ ਇਹਦਾ। ਨੌਜਵਾਨ ਜਿਹੜੇ ਹੈਗੇ ਨੇ ਜੀ, ਜਿਹੜੇ ਹਸਪਤਾਲ 'ਚ ਪਏ ਨੇ, ਪਤਾ ਤਾਂ ਉਹਨਾਂ ਦਾ ਵੀ ਨਹੀਂ। ਉਹ ਜੀ ਨਿੱਕੇ ਨਿੱਕੇ ਬੱਚੇ ਨੇ, ਵਿਆਹੇ ਵੀ ਨਹੀਂ ਹੈਗੇ।
ਅੱਛਾ ਜੀ।
ਹਾਲ ਉਹਨਾਂ ਦਾ ਵੀ ਪੁੱਛ ਲੈਣ ਜਾ ਕੇ। ਉਹਨੂੰ ਤਾਂ ਪੈਸੇ ਮਿਲ ਗਏ, ਪੀਦਾ ਵੇਚ ਗਿਆ ਜ਼ਹਿਰ। ਉਹਨਾਂ ਦਾ ਹਾਲ ਪੁੱਛੋ ਨਾ। ਕਤਲ ਇਹਨਾਂ ਤੇ ਪੈਣਾ ਚਾਹੀਦਾ, ਜਿਹੜੇ ਵੇਚਦੇ ਨੇ ਤੇ ਬਕਾਉਂਦੇ ਨੇ, ਇਹਨਾਂ ਤੇ ਪੈਣਾ ਚਾਹੀਦੇ ਨੇ ਇਹ ਕਤਲ। ਚਾਰ ਵੇਚਦੇ ਨੇ, ਚਾਰਾਂ ਤੇ ਇੱਕ ਇੱਕ ਪਾ ਦੇਣ। ਵੀਹ ਸਾਲੀ ਨੂੰ ਬੰਨੇ ਤਾਂ ਜਾਣ, ਚਾਰ ਨੂੰ ਪ- ਪਤਾ ਲੱਗ ਜੇ ਪਿੰਡ 'ਚ ਨਸ਼ਾ ਨਾ, ਸਾਡੇ ਪਿੰਡ 'ਚ ਸੁਧਾਰ ਹੋਵੇ। ਸਾਡੇ ਪਿੰਡ 'ਚ ਸੁਧਾਰ ਨਹੀਂ ਹੁੰਦਾ ਜੀ।
ਬਈ ਜਿਹੜੀ ਇਹ ਸ਼ਰਾਬ ਹੈ, ਇਹ ਹਰਿਆਣੇ ਦੀ ਸ਼ਰਾਬ ਹੈ ਕਿ ਘਰ ਦੀ ਕੱਢੀ ਹੁੰਦੀ?
ਦੇਖੋ ਜੀ, ਇਹਨਾਂ ਨੂੰ ਪਤਾ ਹੋਊ ਪੀਣ ਵਾਲਿਆਂ ਨੂੰ, ਹਰਿਆਣੇ ਦੀ ਆ, ਆਪਾਂ ਕਿਹੜਾ ਲਹਾਉਣ ਚ ਆ ਜਾਂ ਧਰਾਉਣ ਚ ਆ। ਉਹ ਇਹਨਾਂ ਨੂੰ ਪਤਾ, ਆਪਾਂ ਖਾਂਦੇ ਨਹੀਂ ਪੀਂਦੇ ਨਹੀਂ।
ਅੱਛਾ ਜੀ।
ਠੀਕ ਹੈ, ਉਹ ਇਹਨਾਂ ਨੂੰ ਜਿਹੜਾ ਕੋਈ ਲਿਆਉਂਦਾ ਠੇਕੇ ਤੇ, ਉਹ ਅਗਲੇ ਦੀ ਜ਼ਿੰਮੇਵਾਰੀ ਬਣਦੀ ਆ ਠੇਕੇ ਵਾਲੇ ਦੀ। ਦੋ ਨੰਬਰ ਵਾਲੇ ਦਾ ਅਗਲਾ ਜ਼ਰੂਰੀ ਫੜਨਾ ਚਾਹੀਦਾ ਨਾ। ਬਹੁਤ ਗਲਤ ਕੰਮ ਕਰਿਆ ਇਹ।
ਆਪਾਂ ਨੇ ਕਦੇ ਪਿੰਡ ਵਾਲਿਆਂ ਨੇ ਪੁਲਿਸ ਕੋਲੇ ਕੰਪਲੇਂਟ ਨਹੀਂ ਕਰੀ ਜਾਂ ਸਰਪੰਚ ਕੋਲੇ?
ਦੇਖੋ ਜੀ, ਇਹ ਆਪਾਂ ਨੂੰ ਪਤਾ ਨਹੀਂ, ਆਪਾਂ ਸਰਪੰਚ ਕੋਲੇ ਘੱਟ ਵੱਧੇ ਜਾਂਦੇ ਆ।
ਅੱਛਾ ਜੀ।
ਜਿੱਦੇ ਲੋੜ ਹੁੰਦੀ ਆ ਉੱਦੇ ਜਾਂਦੇ ਹਾਂ, ਆਪਾਂ ਜਾਂਦੇ ਨਹੀਂ। ਕਰਦੇ ਨੇ ਨਾ ਕਰਦੇ ਨੇ, ਇਹ ਪੰਚਾਇਤ ਦਾ ਮੈਂਬਰਾਂ ਦਾ ਫਰਜ਼ ਬਣਦਾ ਵੀ ਸਾਡੇ ਵਿਹੜੇ ਦੇ ਵਿੱਚ ਇਹਨਾਂ ਦੀਆਂ ਮੀਟਿੰਗਾਂ ਹੋਣੀ ਚਾਹੀਦੀਆਂ ਨੇ ਹਫ਼ਤੇ ਬਾਅਦ, ਮਹੀਨੇ ਬਾਅਦ, ਵੀ ਆਪਣੇ ਆਹ ਗੰਦ ਪੈ ਰਿਹਾ ਇਹਨੂੰ ਰੋਕੀਏ। ਕੋਈ ਵੀ ਨਹੀਂ ਰੋਕਦਾ।
ਕਿੰਨਾ ਟਾਈਮ ਹੋ ਗਿਆ ਇਹ ਜਿਹੜੀ ਦ- ਦੋ ਨੰਬਰ ਦੀ ਸ਼ਰਾਬ ਆਉਂਦੀ?
ਤਿੰਨ ਤਿੰਨ ਚਾਰ ਸਾਲ ਹੋ ਗਏ ਵਿਕਦੇ ਨੂੰ।
ਅੱਛਾ ਜੀ।
ਮੇਰੇ ਸਾਹਮਣੇ ਤਾਂ ਤਿੰਨ ਚਾਰ ਸਾਲ ਹੋਏ ਨੇ ਵਿਕਦੇ ਨੂੰ।
ਅੱਛਾ ਜੀ।
ਹਾਂ, ਕਦੇ ਉਧਰਲੇ ਸਿਰੇ, ਕਦੇ ਉਧਰਲੇ ਸਿਰੇ, ਪੂਰੀ ਚੱਲਦਾ ਠੇਕਾ।
ਆ ਹੁਣ ਜੇ ਆਪਾਂ ਗੱਲ ਕਰੀਏ ਕਿ ਜਿਹੜੇ ਨੌਜਵਾਨ ਮਰੇ ਨੇ, ਕਹਿੰਦੇ ਕਿ ਦੋ ਭਾਈ ਸਖੇ ਮਰੇ ਨੇ, ਕਿ ਉਹਨਾਂ ਦੇ ਤਾਂ ਕਮਾਉਣ ਦਾ ਵੀ ਕੋਈ ਹੱਲ ਨਹੀਂ।
ਹਾਂਜੀ, ਹਾਂ ਹਾਂ, ਉਹਨਾਂ ਦਾ ਪਰਿਵਾਰ ਇਹ ਵਿਚਾਰਿਆਂ ਦਾ ਦੋ ਪਹਿਲਾਂ, ਇੱਕ ਪਹਿਲਾਂ ਮਰਿਆ ਸ਼ਰਾਬ ਨਾਲੇ ਉਹਨਾਂ ਦੀ। ਹਾਂਜੀ, ਇਹ ਪਰਿਵਾਰ ਦਾ ਸਾਰੇ ਨਸ਼ੇ ਨਾਲੇ ਤੁਰ ਗਿਆ ਜੀ। ਬਹੁਤ ਮੁਸ਼ਕਲ ਹੋ ਗਿਆ ਇਹਨਾਂ ਨੂੰ ਤਾਂ, ਜ਼ਿੰਦਗੀ ਹੈ ਇਹਨਾਂ ਦੀ ਤੇ ਖਰਾਬ ਹੋ ਗਈ ਬੱਚਿਆਂ ਦੀ।
ਇਹ ਸਨ ਸਾਡੇ ਨਾਲ ਪਿੰਡ ਵਾਸੀ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦਾ ਮਾਹੌਲ ਹੈ, ਗਮਗੀਨ ਮਾਹੌਲ ਹੋਇਆ। ਸਾਡੇ ਨਾਲ ਕੁਝ ਹੋਰ ਪਿੰਡ ਵਾਸੀ ਮੌਜੂਦ ਹੈ। ਬਾਈ ਜੀ, ਕੀ ਕਹਿਣਾ ਚਾਹੋਗੇ ਕਿ ਜਿਹੜੇ ਨਹੀਂ, ਆਪਾਂ ਬੋਲਣਾ ਨਹੀਂਗਾ, ਆਪਾਂ ਇਹ ਇੱਕ ਗੱਲ ਕਰਦੇ ਹਾਂ ਕਿ ਜਿਵੇਂ ਚਾਰ ਸਾਲ ਹੋ ਗਏ ਤੇ ਦਾਰੂ ਦੋ ਨੰਬਰ ਦੀ ਵੰਡੀ ਜਾਂਦੀ ਹੈ, ਕਦੇ ਸਰਪੰਚ ਕੋਲੇ ਜਾਂ ਕਿਸੇ ਕੋਲ ਗੱਲ ਹੋਈ ਹੈ?
ਕੋਈ ਗੱਲ ਨਹੀਂ ਹੋਈ।
ਅੱਛਾ ਜੀ।
ਹੂੰ। ਤੇ
ਕਦੇ ਪੁਲਿਸ ਕੋਲੇ ਕਾਰਵਾਈ ਕਰਨ ਨੂੰ ਕਿਹਾ ਹੋਵੇ ਆਪਣੇ?
ਪੁਲਿਸ ਆ ਜਾਂਦੀ ਆ, ਉਹਨਾਂ ਨੂੰ ਚੱਕ ਚੁੱਕ ਲੈਂਦੇ ਆ, ਫੇਰ ਛੱਡ ਜਾਂਦੇ ਨੇ।
ਅੱਛਾ ਜੀ।
ਹਾਂ।
ਮਤਲਬ ਇਹ ਖਾਨਾ ਪੂਰਤੀ ਪੂਰੀ ਕਰ
ਹਾਂ, ਖਾਨਾ ਪੂਰਤੀ ਹੋ ਜਾਂਦੀ ਆ, ਚੱਕੇ ਨੇ ਬਹੁਤ ਗੱਲਾਂ, ਫੇਰ ਛੱਡ ਛੁੱਡ ਦਿੰਦੇ ਨੇ।
ਹੂੰ ਹੂੰ। ਹੁਣ ਤਾਂ ਆਪਾਂ ਕਹਿ ਸਕਦੇ ਹਾਂ ਕਿ ਯਾਰ ਚਾਰ ਪਰਿਵਾਰ ਇੱਕ ਨਹੀਂ, ਇੱਦਾਂ ਨਹੀਂ, ਕਿਉਂਕਿ ਘਰੋਂ ਤਾਂ ਇੱਕ ਜੀ ਵੀ ਗਿਆ ਹੁੰਦਾ, ਹੁਣ ਕਿਤੇ ਚਾਰ ਘਰ ਉੱਜੜ ਗਏ।
ਬਹੁਤ ਮਾੜਾ ਕੰਮ ਹੋਇਆ, ਉਹਦਾ ਗੌਰਮੈਂਟ ਨੂੰ ਦੇਖਣਾ ਚਾਹੀਦਾ, ਮੌਕੇ ਦੀ ਸਰਕਾਰ ਨੂੰ। ਹੁਣ ਸਰਕਾਰ ਰੋਕ ਕੀ ਨਹੀਂ ਸਕਦੀ, ਬੇਅੰਤ ਵੇਲੇ ਅੱਤਵਾਦੀ ਚ ਹੋ ਗਏ ਤੇ ਉਹ ਥੋੜੇ ਦਿਨਾਂ 'ਚ ਚੁਗਤੇ ਤੇ ਹੁਣ ਇਹ ਕਰਨ ਨੂੰ ਕੀ ਨਹੀਂ ਕਰ ਸਕਦੇ ਇਹਨਾਂ ਦੇ ਹੱਥ 'ਚ, ਇਹਨਾਂ ਨੂੰ ਰੋਕਣਾ ਚਾਹੀਦਾ।
ਇਹ ਸਨ ਸਾਡਾ ਪਿੰਡ ਵਾਸੀ। ਇਹਨਾਂ ਦਾ ਆਖਣਾ ਹੈ ਕਿ ਕਿਤੇ ਨਾ ਕਿਤੇ ਸਰਕਾਰ ਤੇ ਪ੍ਰਸ਼ਾਸਨ ਇਸ ਗੱਲ ਦੇ ਜ਼ਿੰਮੇਵਾਰ ਹਨ ਕਿ ਜੇ ਦੋ ਨੰਬਰ ਦਾ ਕੰਮ ਹੋ ਰਿਹਾ ਸੀ ਤਾਂ ਪ੍ਰਸ਼ਾਸਨ ਦਾ ਕੰਮ ਬਣਦਾ ਉਸ ਤੇ ਨੱਥ ਪਾਣੀ। ਸਾਡੇ ਨਾਲ ਕੁਝ ਹੋਰ ਪਿੰਡ ਵੀ ਮੌਜੂਦ ਨੇ। ਕੀ ਨਾਮ ਸਰਦਾਰ ਜੀ?
ਜਗਜੀਤ ਹੈ ਜੀ।
ਕੀ ਕਹਿਣਾ ਚਾਹਾਂਗੇ ਭਾਜੀ, ਇੱਕ ਜਿਹੜੇ ਰਾਤ ਐਡਾ ਵੱਡਾ ਹਾਦਸਾ?
ਬਹੁਤ ਮਾੜਾ ਹੋਇਆ ਜੀ, ਚੰਗਾ ਕੌਣ ਕਿਹਨੂੰ ਕਹੂਗਾ, ਬਹੁਤ ਮਾੜਾ। ਠੀਕ ਹੈ।
ਕੀ ਕੰਮ ਕਰਦੇ ਸੀਗੇ? ਜੇ ਆਪਾਂ ਚਾਰੇ ਪਰਿਵਾਰਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਦੋ ਸਕੇ ਭਾਈ ਤਾਂ ਮਜ਼ਦੂਰੀ ਕਰਦੇ ਸੀ ਤੇ ਦੂਜੇ ਦੋ ਚਾਰੇ ਮਜ਼ਦੂਰੀ ਕਰਦੇ ਸੀ।
ਮਜ਼ਦੂਰੀ ਕਰਦੇ ਜੀ।
ਅੱਛਾ ਜੀ। ਤੇ ਇੱਕ ਸੁਣ ਚ ਆਇਆ ਕਿ ਦੋ ਜਿਹੜੇ ਹੋਰ ਹਸਪੀਟਲ 'ਚ ਪਏ ਨੇ,
ਉਹ ਵੀ ਐਂ।
ਉਹ ਵੀ ਇਹੀ ਨੇ ਵਿਚਾਰੇ।
ਉਹ ਵੀ ਸ਼ਰਾਬ ਨਾਲ ਹੀ ਨੇ।
ਹਾਂ,
ਅੱਛਾ ਜੀ। ਸ਼ਰਾਬ ਨਾਲੇ ਨੇ। ਅੱਛਾ ਜੀ।
ਸ਼ਰਾਬ ਇਹ ਬੇਟੇ 'ਚ ਜ਼ਿਆਦਾ ਹੈ, ਸ਼ਰਾਬ ਹੀ ਪੀਂਦੇ ਨੇ ਜ਼ਿਆਦਾ ਬਸ।
ਅੱਛਾ ਜੀ। ਬਈ ਕਦੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਸਰਪੰਚ ਕੋਲੇ ਜਾਂ ਪੁਲਿਸ ਕੋਲ ਨਹੀਂ ਸ਼ਿਕਾਇਤ ਕਰੀ?
ਜਾਂਦੇ ਨੇ ਜੀ, ਕੋਈ ਕੁਛ ਨਹੀਂ ਕਰਦਾ ਹੈਗਾ, ਨਾ ਕਿਤੇ ਕੁਛ ਨਹੀਂ ਹੁੰਦਾ।
ਨਾ ਸਰਪੰਚ ਕਰੇ ਨਾ। ਅੱਛਾ ਜੀ। ਤੁਸੀਂ ਦੇਖ ਸਕਦੇ ਹੋ ਪਿੰਡ ਦਾ ਮਾਹੌਲ ਬੜਾ ਗਮਗੀਨ ਹੋਇਆ ਹੈ, ਕਿਉਂਕਿ ਚਾਰ ਪਰਿਵਾਰ ਹਨ ਜੋ ਇਸ ਰਾਤ ਪਰ ਹੱਸਦੇ ਖੇਡਦੇ ਪਰਿਵਾਰ ਨੂੰ ਅਲਵਿਦਾ ਕਹਿ ਗਏ ਹਨ। ਕਿਉਂਕਿ ਜੇ ਆਪਾਂ ਗੱਲ ਕਰੀਏ, ਕਿਉਂਕਿ ਜਿਹੜੇ ਚਾਰੇ ਜਿਨ੍ਹਾਂ ਦੀ ਨ- ਉਮਰ ਤਕਰੀਬਨ ਇੱਕ ਦੀ ਤਾਂ ਜੇ ਗੱਲ ਕਰੀਏ ਤਾਂ ਚਾਲੀ ਕੁ ਸਾਲ ਦੀ ਉਮਰ ਦੱਸੀ ਜਾਂਦੀ ਹੈ। ਇਹ ਦੋ ਭਾਈਆਂ ਦੀ ਜਿਹੜੇ ਸਕੇ ਭਾਈ ਸਨ, ਤਾਂ ਇੱਕ ਦੀ ਬਵੰਜਾ ਸਾਲ ਦੀ ਹੈ ਤਾਂ ਉਮਰ ਦੱਸੀ ਜਾਂਦੀ ਹੈ ਤੇ ਇੱਕ ਦੀ ਅਠੱਤੀ ਸਾਲ ਦੀ ਉਮਰ ਹੈ। ਉਮਰ ਕੋਈ ਜ਼ਿਆਦਾ ਨਹੀਂ ਹੈਗੀ, ਕਿਉਂਕਿ ਜੇ ਆਪਾਂ ਗੱਲ ਕਰੀਏ ਪਰਿਵਾਰ ਦੀ ਤਾਂ ਉਹਨਾਂ ਦਾ ਆਖਣਾ ਹੈ ਕਿ ਜਿਹੜੇ ਕਮਾਈ ਦਾ ਸਾਧਨ ਇਹ ਚਾਰ ਜਣੇ ਹੀ ਸਨ। ਇੱਕ ਪ- ਚਾਰੇ ਦੇ ਚਾਰੇ ਪਰਿਵਾਰ ਅੱਜ ਦੋ ਗਹਿਰੇ ਸਦਮੇ ਦੇ ਵਿੱਚ ਪਹੁੰਚ ਚੁੱਕੇ ਹਨ ਤੇ ਨਾਲ ਹੀ ਇਹਨਾਂ ਨੇ ਪਿੰਡ ਪ੍ਰਸ਼ਾਸਨ ਨੇ, ਪਿੰਡ ਵਾਲਿਆਂ ਨੇ ਪ੍ਰਸ਼ਾਸਨ ਤੇ ਸਰਕਾਰ ਤੇ ਸਵਾਲ ਉਠਾਏ ਹਨ ਕਿ ਜੇ ਇਹ ਦੋ ਨੰਬਰ ਦਾ ਕੰਮ ਹੁੰਦਾ ਸੀ, ਕਿਤੇ ਨਾ ਕਿਤੇ ਜੇ ਨਹੀਂ ਰੋਕਿਆ ਤਾਂ ਅੱਜ ਇਹ ਜਿਹਾ ਵੱਡਾ ਹਾਦਸਾ ਹੋ ਗਿਆ ਹੈ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।
ਮੈਂ ਡੀਐਸਪੀ ਦਿੜਬਾ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ ਪਿੰਡ ਗੁੱਜਰਾਂ, ਥਾਣਾ ਦਿੜਬਾ ਵਿੱਚ ਚਾਰ ਵਿਅਕਤੀਆਂ ਦੀ ਸ਼ਰਾਬ ਪੀਣ ਕਰਕੇ ਡੈਥ ਹੋਈ ਹੈ ਜੀ। ਇਮੀਡੀਏਟਲੀ ਮੈਂ ਤੇ ਐਸਐਚਓ ਦਿੜਬਾ ਆਪਣੀ ਟੀਮ ਨਾਲ ਮੌਕੇ ਤੇ ਪਹੁੰਚੇ ਤੇ ਫਰਦਰ ਵੈਰੀਫਿਕੇਸ਼ਨ ਤੋਂ ਸਾਨੂੰ ਪਤਾ ਲੱਗਿਆ ਕਿ ਚਾਰ ਵਿਅਕਤੀਆਂ ਵਿੱਚੋਂ ਇੱਕ ਵਿਅਕਤੀ ਜਿਹੜਾ ਸੀਗਾ ਉਹ ਐਸਥਮੈਟਿਕ ਪੇਸ਼ੈਂਟ ਸੀਗਾ ਤੇ ਉਹਦੀ ਸਾਹ ਦੀ ਪ੍ਰੋਬਲਮ ਕਰਕੇ ਉਹਦੀ ਡੈਥ ਹੋਈ ਹੈ ਤੇ ਬਾਕੀ ਤਿੰਨ ਵਿਅਕਤੀ ਪਿਛਲੇ ਇੱਕ ਦੋ ਦਿਨਾਂ ਤੋਂ ਸ਼ਰਾਬ ਪੀ ਰਹੇ ਸੀਗੇ, ਉਹਦੇ ਕਰਕੇ ਡੈਥ ਹੋਈ ਹੈ। ਜਿਹੜੇ ਅ, ਵਿਅਕਤੀ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਦੇ ਪੇਰੈਂਟਸ ਤੇ ਉਹਨਾਂ ਦੇ ਫੈਮਿਲੀ ਮੈਂਬਰਸ ਦਾ ਇਮੀਡੀਏਟਲੀ ਅਸੀਂ ਬਿਆਨ ਲਿਖਿਆ ਤੇ ਉਹਨਾਂ ਦੇ ਦੱਸਣ ਮੁਤਾਬਕ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਸ਼ਰਾਬ ਹੈ, ਇਹ ਸੁਖਵਿੰਦਰ ਸਿੰਘ ਸੁੱਖੀ ਤੇ ਮਨਪ੍ਰੀਤ ਸਿੰਘ ਮਨੀ ਨਾਮ ਦੇ ਦੋ ਵਿਅਕਤੀ ਨੇ, ਜਿਹੜੇ ਕਿ ਨਸ਼ਾ ਆਪਣਾ ਸ਼ਰਾਬ ਵੇਚਣ ਦਾ ਕੰਮ ਕਰਦੇ ਨੇ ਤੇ ਉਹ ਉਹਨਾਂ ਤੋਂ ਇਹ ਲੈ ਕੇ ਆਏ ਸੀਗੇ। ਇਮੀਡੀਏਟਲੀ ਅਸੀਂ ਅੰਡਰ ਸੈਕਸ਼ਨ ਤਿੰਨ ਸੌ ਦੋ, ਚੌਂਤੀ ਆਈਪੀਸੀ ਤੇ ਇਕਾਹਠ ਐਕਸਾਈਜ਼ ਐਕਟ ਦਾ ਪਰਚਾ ਰਜਿਸਟਰ ਕੀਤਾ, ਕਿਉਂਕਿ ਇਹਨਾਂ ਦੇ ਦੱਸਣ ਮੁਤਾਬਕ ਇਹ ਦੋ ਵਿਅਕਤੀਆਂ ਨੇ ਇਹ ਸ਼ਰਾਬ ਦੇ ਵਿੱਚ ਕੁਝ ਜ਼ਹਿਰੀਲੀ ਚੀਜ਼ ਮਿਲਾ ਕੇ ਇਹਨਾਂ ਨੂੰ ਅੱਗੇ ਦਿੱਤੀ ਗਈ ਸੀਗੀ। ਤੇ ਹੁਣ ਅਸੀਂ ਇਹ ਦੋਨੋਂ ਦੋਸ਼ੀਆਂ ਦੇ ਵਿੱਚੋਂ ਸੁਖਵਿੰਦਰ ਸਿੰਘ ਸੁੱਖੀ ਨੂੰ ਰਾਉਂਡ ਅਪ ਕਰ ਚੁੱਕੇ ਹਾਂ ਤੇ ਫਰਦਰ ਜਿਹੜਾ ਮਨੀ ਹੈ, ਉਹਦੇ ਤੇ ਵੀ ਸਾਡੀ ਟੀਮ ਲੱਗੀ ਹੋਈ ਹੈ ਤੇ ਇਹਨੂੰ ਵੀ ਇਮੀਡੀਏਟਲੀ ਰਾਉਂਡ ਅਪ ਕੀਤਾ ਜਾਊਗਾ।
ਇਹਦੇ ਵਿੱਚ ਮਾਨਯੋਗ ਡੀਸੀ ਸਾਹਿਬ ਵੱਲੋਂ ਇੱਕ ਫੈਕਟ ਫਾਈਂਡਿੰਗ ਕਮੇਟੀ ਵੀ ਗਠਿਤ ਕੀਤੀ ਗਈ ਹੈ ਜੀ, ਜਿਹਦੇ ਵਿੱਚ ਐਸਡੀਐਮ ਸਾਹਿਬ ਦਿੜਬਾ, ਡੀਐਸਪੀ ਦਿੜਬਾ, ਐਸਐਚਓ ਦਿੜਬਾ, ਸੀਨੀਅਰ ਮੈਡੀਕਲ ਅਫਸਰ ਦਿੜਬਾ ਤੇ ਈਟੀਓ ਐਕਸਾਈਜ਼ ਦਿੜਬਾ, ਇਹਨਾਂ ਦੀ ਟੀਮ ਗਠਿਤ ਕੀਤੀ ਗਈ ਹੈ ਤੇ ਅਸੀਂ ਇਹਦਾ ਫੈਕਟ ਫਾਈਂਡਿੰਗ ਕਰਕੇ ਬੈਕਵਰਡ ਲਿੰਕੇਜਸ ਸਾਰੇ ਟਰੇਸ ਕਰਕੇ ਤੇ ਇਹਨੂੰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਪਹੁੰਚਾਈ ਜਾਊਗੀ ਜੀ। Thank you.